ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਾਂ ਲਾਉਣੀ ਆ Cross Country ਤੇ ਤੁਹਾਨੂੰ ਦਿਖਾਉਣੇ ਆ ਅੱਗੇ ਫਿਰ ਅੱਜ Cross Country ਦੇ ਕਿਹੜਾ ਗੱਭਰੂ ਅੱਜ ਮਾਰਦਾ ਮੱਲ। ਲਓ ਵੀ ਅੱਜ Cross Country ਚੱਲ ਪਈ ਆ। ਸ਼ਾਬਾਸ਼ ਸ਼ਾਬਾਸ਼, ਪਹਿਲੇ ਨੰਬਰਾਂ ਤੇ ਜਾਂਦੇ ਜੋਬਰ। ਉਹ ਮੁੰਡਾ ਸਾਡਾ ਜਿੰਮ ਵਾਲਾ ਆਉਂਦਾ ਮੋਲਾ। ਕਿੱਦਾਂ ਮੋਲਿਆ? ਟਾਈਮ 6:30 ਤੇ ਨਿਆਣੇ ਭਾਜੀ ਦੂਰ ਪਾਰ ਹੀ ਪਹੁੰਚ ਗਏ ਕਿਤੇ ਹਨਾ।
ਹਾਂਜੀ ਹਾਂਜੀ।
ਆ ਵੱਡੇ ਨਹੀਂ ਕੁਛ ਕਰਦੇ ਗੇ, ਢੀਠ ਆ ਸਿਰੇ ਦੇ।
ਨਹੀਂ, ਠੀਕ ਆ।
ਤੁਹਾਨੂੰ ਦਿਖਾਉਣੇ ਅੱਗੇ ਜਾ ਕੇ ਕਿੱਥੇ ਪਹੁੰਚ ਗਈਆਂ ਸਰਕਾਰਾਂ। ਸਹਿਜ ਹੁਣਾਂ ਨੂੰ ਅੱਧਾ ਘੰਟਾ ਹੋ ਗਿਆ ਤੁਰਿਆਂ ਨੂੰ, ਮੈਨੂੰ ਲੱਗਦਾ ਭਾਜੀ ਦੂਜੇ ਗੇੜਾ ਵੀ ਕੱਢ ਕੇ ਪਿੰਡ ਦੇ ਉੱਤੋਂ ਦੀ ਮਾਣਕ ਪਹੁੰਚ ਗਏ। ਉਹ ਤੁਸੀਂ ਇੱਥੇ ਹੀ ਪਹੁੰਚੇ ਹਜੇ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਤੁਰਿਆਂ ਨੂੰ? ਕੀ ਗੱਲ ਕੀ ਕਰਦੇ ਤੁਸੀਂ ਇੱਥੇ? ਭਾਜੀ ਹੋ ਜਾਓ ਸਿੱਧੇ, ਹੋ ਜਾਓ ਇੱਥੇ। ਆ ਜਾ ਆ ਜਾ, ਲਾਗੇ ਆ ਜਾ, ਇਹ ਹੋ ਸਿੱਧਾ ਹੋ ਜਾ।
ਚੱਲ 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 ਭੱਜ ਭੱਜ।
ਕੀ ਗੱਲ ਆ?
ਚੱਲ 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 ਭੱਜ।
ਹਾਂ, ਇੱਥੇ ਪਹੁੰਚੇ ਹਜੇ, ਬਿਮਾਰੀ ਕੀ ਆ? ਹੈਂ?
ਹੋਰ ਰੁਕੀ, ਤੈਨੂੰ ਮੈਂ ਦੱਸਦਾ। ਚੱਲ ਚੱਲ।
ਵੇਖੀ ਆਉਨੇ ਪੁੱਤ ਅਸੀਂ ਤੁਹਾਡੇ ਮਗਰੇ ਹੀ। ਆ ਵੇ ਕਿੱਦਾਂ ਗੱਲਾਂ ਕਰਦੇ ਜਾਂਦੇ। ਆਏ ਪੁੱਤ, ਬਰੰਮੀ ਤੇ ਨਹੀਂ ਮਿਲਣੀ ਪੁੱਤ।
ਚੱਲ
ਉਹ ਦੂਜਾ ਵੀ ਇਹਨਾਂ ਦਾ ਮਾਨਕਪੁਰੀਆ ਵੀ ਵੇਖ ਵੇਖ ਭੱਜ ਪਿਆ ਲੱਗਦਾ। ਇਹ ਗੱਲਾਂ ਕਰਦੇ ਆ, ਇਹਨਾਂ ਦੀਆਂ ਗੱਲਾਂ ਹੁਣ ਕਰਾਉਣੇ ਕੋਈ ਨਾ। ਇਹ ਹਾਂਜੀ, ਇੱਥੇ ਪਹੁੰਚੇ ਅਸੀਂ, ਵੇਖ ਲਈ ਗੱਲਾਂ ਕਰਦੇ ਉਹ ਉੱਥੇ।
ਮੈਂ ਭਾਜੀ ਉਹਨਾਂ ਨੂੰ ਅੱਗੇ ਮੂਹਰੇ ਮੂਹਰੇ ਭੱਜਾ ਹੁੰਦਾ ਵਾ।
ਚੱਲ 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 ਫਿਰ ਚੱਲ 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 ਚੱਲ।
ਆਹ ਵੇਖ ਲਓ ਭਾਜੀ, ਕੋਈ ਨਿਗਾ ਉਹ ਲੱਗਦਾ ਵੇਖਦਾ ਭੱਜ ਕੇ ਗਏ ਸਾਰੇ ਮੁੰਡੇ। ਜੋਤੇ ਹੁਣੀ ਉਹ ਜਾਂਦੇ ਹੀ ਉਹ। ਨਹੀਂ ਮੈਨੂੰ ਲੱਗਦਾ ਉੱਥੇ ਵੀ ਨਹੀਂ ਦਿਖਦਾ ਕੋਈ। ਚਲੋ ਚਲੋ ਚਲੋ, ਐ ਵੀ ਬਿੱਲਾ ਬਿੱਲਾ ਨੰਬਰ ਲੈ ਗਿਆ ਅੱਜ ਭਾਜੀ। ਆਹ ਵੇ ਇਹ ਵਾਰਮ ਅਪ ਹੋ ਗਿਆ।
ਇਹ ਵਾਰਮ ਅਪ ਹੋ ਗਿਆ ਨਾ ਪਹਿਲਾਂ।
ਆ ਜਾਂਦੀਆਂ ਸਾਡੀਆਂ ਨਿੱਕੀਆਂ ਫੌਜਾਂ, ਵੱਡੀਆਂ ਫੌਜੀਆਂ। ਆਹ ਵਿਚਾਰੇ ਨਿੱਕੇ ਨਿੱਕੇ ਗੱਭਰੂ ਅਜੇ ਪਹਿਲੇ ਪਹਿਲੇ ਦਿਨ ਆਏ। ਕੋਈ ਨਾ ਕੋਈ ਨਾ, ਆਰਾਮ ਨਾਲ ਆਰਾਮ ਨਾਲ, ਕੋਈ ਚੱਕਰ ਨੀਗਾ, ਮਜੇ ਮਜੇ, ਕੋਈ ਨਾ, ਹੌਲੀ ਹੌਲੀ, ਕੋਈ ਨਾ
ਮਜ਼ੇ ਨਾਲ ਆ ਕਾਕੇ। ਦੌੜੀ ਆ ਆ। ਚੱਲ ਚੱਲ ਸ਼ਾਬਾਸ਼।
ਕੋਈ ਨਾ ਕੋਈ ਨਾ, ਮਜੇ ਮਜੇ, ਕੋਈ ਚੱਕਰ ਨੀਗਾ। ਇਹ ਜਿਹੜੇ ਨਵੇਂ ਬੰਦੇ, ਜਿਹੜੇ ਪੁਰਾਣੇ ਆ ਉਹਨਾਂ ਦੇ ਵੱਜਣੀਆਂ ਵਾ। ਉਹ ਜਾਂਦੇ ਹੀ ਚੋਬਰ। ਚਲੋ ਚਲੋ ਚਲੋ, ਆ ਗਏ ਮਗਰੇ ਹੀ ਤੁਹਾਡੇ। ਇਹ ਕਿਹੜੇ ਗੱਭਰੂ ਆ, ਕਿਹੜੇ ਗੱਭਰੂ ਆ? ਸਹਿਜ ਹੁਣ ਜੇ ਮੈਨੂੰ ਲੱਗਦਾ ਕੱਲ ਨੂੰ ਪਹੁੰਚਣਗੇ। ਚਲੋ ਵੀ ਜਮਸ਼ੇਰ ਵਾਲੇ ਤਾਂ ਆ ਗਏ ਅੱਗੇ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਕਿੱਥੋਂ ਆਏ?
ਤੂੰ ਨਹੀਂ ਕਰਦਾ।
ਪੂਨੀਆਂ ਤੋਂ ਆਏ ਆ। ਸ਼ਾਬਾਸ਼ ਸ਼ਾਬਾਸ਼। ਬੜੀ ਦੂਰੋਂ ਦੂਰੋਂ ਮੁੰਡੇ ਕੈਂਪ 'ਚ ਮਿਹਨਤ ਲਾਉਣ ਆਉਂਦੇ ਆ।
ਆਹੋ, ਮੁੰਡਾ ਨਹੀਂ ਬੋਲਦਾ।
ਰਹੀਮਪੁਰ ਤੋਂ ਵੀ ਗੱਭਰੂ ਆਉਂਦੇ ਆ। ਚੱਲ ਵੀ ਮਨਜਿੰਦਰਾ, ਚੱਲ ਵੀ।
ਆਹ ਤੇਰਾ ਬੋਲ ਲਿਆ ਮੁੰਡਾ ਤਾਂ ਵੀ ਦੌੜਦਾ।
ਕਿਹਦੇ ਇਹਦੇ?
ਆਹੋ।
ਤੁਹਾਡੇ ਕਹਿੰਦੇ ਕਿਸੇ ਦਾ ਗੋਡਾ ਦੁਖਦਾ ਵਾ ਤੇ ਭੱਜਣ ਨਹੀਂ ਦੇ ਹੈਗੇ। ਇਧਰ ਭੂੰਡ ਲੜੇ ਵਾਲੇ ਭੱਜਣ ਦੇ ਆ ਭਾਜੀ।
ਆਹ ਅੱਖ ਤੇ ਸੇ ਲੜਿਆ ਓਏ।
ਵੇਖੀ ਭਰਾਵਾ, ਕਿਤੇ ਕਹਿ ਨਾ ਦੇ ਲਟੇਰੇ ਤੁਰੇ ਫਿਰਦੇ ਆ। ਹੈਂ ਓ ਵੇ।
ਹਨਾ ਜੋਤਿਆ।
ਉਹ ਜੋਤਿਆ, ਨਾਨੀ ਨੇ ਕੀ ਖਵਾਤਾ ਤੈਨੂੰ? ਹੈ ਮਗਰ ਹੀ ਰਹਿ ਗਏ ਅੱਜ। ਹੈ
ਕੀ ਹੋਇਆ ਜੋਤਿਆ?
ਥੋੜੇ ਜਿਆਦੇ ਖਾਲੇ ਜੋਤੇ ਨੇ। ਪੈਟ ਬੁੱਲ ਲਿਆਉਣਾ ਸੀ ਨਾਲ, ਭਜਾਉਣਾ ਹੈਗਾ।
ਇਹ ਆਪ ਹੀ ਪੈਟ ਇਹ ਫੁੱਟਬਾਲ ਵਰਗਾ ਆਪ ਹੀ ਆ।
ਇੰਨੇ ਸਪੀਡ ਫੜਨੀ। ਚੱਲ ਵੀ, ਚੱਲ ਵੀ ਮੁੰਡਿਓ। ਹੈ ਮੁਗਲੇ ਦੀ ਚਾਲ ਕਿਹੜੀ ਆ ਭਾਜੀ?
ਹੁਣ ਮੈਂ ਕੀ ਕਹਾਂ ਇਹਦਾ?
ਕੀ ਤੇਰੀ ਚਾਲ ਵਾ? ਹੈ ਪਲੇਰਾਂ ਵਾਲੀ ਚਾਲ ਹੈ ਤੇਰੀ ਗੱਭਰੂਆ। ਚੱਲ ਵੀ ਮੁੰਡਿਆ ਯਾਰ, ਬੂਟ ਪਾ ਕੇ ਆਇਆ ਕਰੋ।
ਅੱਜ ਫੇਰ ਤੋਂ ਲੱਗੇ ਪਏ
ਨੰਗੇ ਪੈਰੀ ਆ। ਚਲੋ ਚਲੋ, ਆਜੋ ਆਜੋ ਆਜੋ।
ਨਵੇਂ ਚੋਪਰ।
ਨਵੇਂ ਚੋਬਰ ਆਉਂਦੇ ਆ, ਮੋਰਚਾ ਫਤਿਹ ਕਰੀ। ਚੱਲ ਵੀ।
ਤੂੰ ਕਦੋਂ ਪਾ ਕੇ ਆਇਆ ਓਏ?
ਤੁਸੀਂ ਵੀ ਨੀ ਬੂਟ ਪਾ ਕੇ ਆਏ।
ਹੁਣ ਤੈਨੂੰ ਪੰਜਾਬ ਨੇ ਕਿਹਾ ਹੈ ਤੇ
ਚੇਤਾ ਤੈਨੂੰ ਕਰਾਉਣੇ, ਆਜੋ ਗਰਾਊਂਡ 'ਚ।
ਖਿਆਲ ਨਾ ਪੱਟੀਆਂ ਤੋਂ ਚੰਗਾ ਕਰੋ ਵੀਰੇ ਉੱਥੇ।
ਅੱਜ ਕਿਹੜੇ ਕਿਹੜੇ ਗੱਭਰੂ ਅੱਗੇ ਆ? ਇਹ ਬਿਜਲੀ ਜਾਂਦਾ ਕਿ ਨਹੀਂ ਬਿਜਲੀ ਛੱਡਦਾ? ਬਿਜਲੀ ਨੇ ਪੂਛ ਬੜੀ ਰੱਖੀ ਹੈ।
ਬਿਜਲੀ ਏਦਾਂ ਹੀ ਆ।
ਬਿਜਲੀ ਸਟਾਈਲ ਵੀ ਰੱਖਦਾ ਪੂਛ ਵਾਲਾ।
ਉਹ ਇੱਕ ਗੱਲ ਉਹ ਮੁੰਡਾ ਦਾ ਦੂਜਾ ਓਏ। ਠੀਕ ਆ।
ਚੱਲ ਲਾਲ ਸਿਆਂ, ਲਾਲ ਸਿਆਂ, ਖੈਦੇ ਕੰਮ ਨੂੰ। ਗੱਭਰੂ ਤਾਂ ਪਹੁੰਚ ਹੀ ਜਾਂਦੇ ਆ। ਖੈਦੋ ਖੈਦੋ ਕੰਮ ਨੂੰ, ਸ਼ਾਬਾਸ਼। ਡੇਕਣ ਦੀ ਤੁਹਾਨੂੰ ਬ੍ਰਹਮੀ
ਤੂੰ ਨੀ ਪਾ ਕੇ ਆਇਆ ਪੁੱਤ? ਹੈਂ? ਸ਼ਾਬਾਸ਼।
ਆ ਜਾਂਦੇ ਹੀ ਜਿਵੇਂ ਸ਼ੇਰੀਏ। 65 ਵਾਲੇ ਚੋਬਰ
50 ਕਿੱਲੋ ਲਵਾ।
50 ਕਿਲੋ। ਇਹ ਲੱਗਦਾ ਸਕੂਟਰੀ ਨੂੰ ਨਹੀਂ ਲਾਗੇ ਲੱਗਣ ਦਿੰਦੇ ਮੁੰਡੇ। 30 ਦੀ ਸਪੀਡ ਤੇ ਆ। 30 ਦੀ ਸਪੀਡ ਆ ਤੁਹਾਡੀ।
ਇਹਨਾਂ ਦਾ ਲਵਾ ਦੇਣਾ ਤੇ ਬੁੱਧਵਾਰ।
ਮੈਚ ਸਾਰਿਆਂ ਨਾਲੋਂ ਮੂਹਰੇ ਰਾਮਗੜ੍ਹੀਆਂ ਦਾ ਮੁੰਡਾ, ਪਿਆਰ ਨਾਲ ਚੂਚਾ ਕਹਿੰਦੇ ਇਹਨੂੰ। ਨਲ ਆ ਗਿਆ, ਨਲ। ਮਣੀ ਪੇਂਟਰ, ਮਣੀ ਪੇਂਟਰ, ਫੋਨ ਆ ਗਿਆ ਮਣੀ ਪੇਂਟਰ ਦਾ, ਚੱਕਦੇ ਹੁਣ। ਉਹ ਸਾਰਿਆਂ ਨੂੰ ਮੂਹਰੇ ਕਿ ਪਿੱਛੇ ਆ? ਹੈਂ ਓਏ, ਪਿੱਛੇ ਆ ਸਾਰਿਆਂ ਨੂੰ। ਕਹਿੰਦੇ ਮੁੰਡਾ ਨਲ 'ਚ ਵੜਿਆ, ਰਾਮਗੜ੍ਹੀਆਂ ਦਾ ਮੁੰਡਾ, ਕਿਉਂ ਮੰਨਦਾ ਕਿਸੇ ਨੂੰ? ਚੱਲ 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 ਝੋਟਿਆ ਚੱਲ। ਬੂਟ ਪਾਇਆ ਕਰ, ਤੈਨੂੰ ਤਾਂ ਲੱਗ ਗਈ ਆ ਬੂਟ। ਹੈਂ ਓਏ, ਕਿਉਂ ਨਹੀਂ ਲਵਾਉਣੀ?
ਪਤਾ ਨਹੀਂ।
ਪਤਾ ਤੁਹਾਨੂੰ ਹੁਣ ਲੱਗ ਜੂਗਾ ਕਿਸੇ ਦਿਨ, ਵੇਖੀਂ ਚੰਗੀ ਤਰ੍ਹਾਂ ਲਾਉਣਾ ਪਤਾ ਤੁਹਾਨੂੰ।
ਪਤਾ ਹੁੰਦਾ।
ਮੈਂ ਕਹਿੰਦਾ ਭਾਈ ਛੱਡਿਆ ਹੀ ਪਹਿਲਾਂ ਪੈਰਾਂ ਤੇ ਕਰੇ, ਗਿੱਟਿਆਂ ਤੇ ਇਹਨਾਂ ਦੇ।
ਹੋਰ ਏਦਾਂ ਹੀ ਕਰਨੀ ਪੈਣੀ।
ਚੱਲ ਚੱਲ ਚੱਲ।
ਆਪ ਹੀ ਕਹਿ ਕੇ ਬਾਅਦ ਚ ਕਰੇ ਲਾ ਲਈ।
ਸਾਹ ਲੈਣਾ ਓਏ।
ਹੈਨਾ।
ਵੀ ਗੱਭਰੂ ਪਹੁੰਚ ਗਏ ਸਕੂਲੇ। ਉਹ ਵੇ ਟੇਕਿਆ ਧਰਤੀ ਮਾਂ ਨੂੰ ਮੱਥਾ। ਚੱਲ ਵੀ ਚੱਲ ਵੀ। ਛਾ ਗਿਆ ਗੱਭਰੂ ਅੱਜ। ਜੇ ਇੱਥੇ ਭਾਜੀ ਇਹਨਾਂ ਨੂੰ ਕਿਹਾ ਨਾ ਘੰਟਾ ਦੌੜ ਲਾ ਲਓ, ਇਹਨਾਂ ਲਾਉਣੀ ਨਹੀਂ। ਭਾਜੀ ਸਤਿ ਸ਼੍ਰੀ ਅਕਾਲ ਜੀ। ਲਵਾਏ Cross Country?
ਹਾਂਜੀ, ਹਾਂਜੀ।
ਹੁਣ ਫੇਰ ਫੁਲਾਓਗੇ ਲੱਤਾਂ ਇੱਕ?
ਹਾਂਜੀ, ਹਾਂਜੀ।
ਚਲੋ ਫੇਰ।
ਓਏ, ਦੋ ਕੁ ਇੱਧਰ ਹੋ ਜਾਓ, ਖੁੱਲ੍ਹੇ ਹੋ ਜਾਓ ਥੋੜ੍ਹੇ।
ਮੰਨੂ, ਤੇਰਾ ਧਿਆਨ ਹੋਇਆ ਰੀਲਾਂ ਵੱਲ, ਮਿਹਨਤ ਵੱਲ ਘੱਟ ਹੋਇਆ ਤੇਰਾ ਧਿਆਨ।
ਫੇਰ ਕੀ ਹੋਇਆ? ਚਲੋ ਕਿਹਦੇ ਵਿੱਚ।
देखो इस नौजवान को, रीलों का शहज़ादा। ਚੱਲ।
ਅੱਜ ਕਹਿ ਜਾ।
ਚਲੋ, ਚਲੋ। ਚਲੋ, ਚਲੋ, ਚਲੋ।
ਖਿੱਚ ਕੇ ਕਰ ਕੇ ਹਿੱਲ। ਚਲੋ ਬਈ। ਚੱਲ ਕੰਧ ਵੱਲ, ਚੱਲ, ਚੱਲ। ਸਕੂਲ ਵੱਲ।
ਤਸੱਲੀਆਂ ਹੁੰਦੀਆਂ, ਤਸੱਲੀਆਂ ਉਹ ਪਈ ਆ। ਅੱਜ ਤਸੱਲੀਆਂ ਹੋਣੀਆਂ ਤੁਹਾਡੀਆਂ ਪੁੱਤ ਅੱਜ। ਚਲੋ, ਚਲੋ, ਚਲੋ। ਪਿੱਛੇ, ਪਿੱਛੇ, ਪਿੱਛੇ।
ਹੋ ਗਿਆ ਭਾਜੀ।
ਖਿੱਚ ਕੇ। ਚਲੋ, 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 ਸ਼ਾਬਾਸ਼।
ਉਹਨੂੰ کنے؟
44। 1 ਮਿੰਟ ਦਾ ਪੂਰਾ ਸੈੱਟ ਆ, 1 ਮਿੰਟ ਦਾ। 52, 53, 54, 55, 56।
لایا، چل آ جا۔
ਆਇਓ।
چھڈ دے تے میں آواز ماردا کہ ساریاں نے تیز ہی لایا۔
ਭੱਜ ਕੇ, ਭੱਜ ਕੇ। ਤੂੰ ਵੀ ਆ ਜਾ। ਕਿੰਨੇ ਚਿਰ ਚ ਲਾ ਕੇ ਆਏ Cross Country?
ਅੱਧੇ ਘੰਟਾ, ਘੰਟਾ।
ਅੱਧੇ ਘੰਟੇ ਚ ਆਏ ਆ ਵਾ ਕਹਿੰਦਾ, ਵੇਖ ਲਓ। ਤੁਸੀਂ ਕਿੰਨੇ ਚ ਆਏ ਆ? ਅੱਧੇ ਘੰਟੇ ਤੋਂ ਉਹ ਬੰਦੇ ਆਏ ਆ।
1 ਘੰਟੇ ਚ।
1 ਘੰਟੇ ਵੀ ਨਹੀਂ, ਤੁਸੀਂ ਆਏ ਆ 1.5 ਘੰਟੇ ਬਾਅਦ। ਚਲੋ ਭਾਜੋ ਹੁਣ, ਐਦਾਂ ਹੀ ਹੋ ਰਿਓ ਚਾਲੂ ਗੇਮ। ਪੋਟੀ ਵੀ ਚੰਗੀ ਤਰ੍ਹਾਂ, ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਵੇਖ ਕੇ ਭਾਈ ਦੀ ਸੋਟੀ ਵੱਲ ਕਿੱਧਰ ਨੂੰ ਇਸ਼ਾਰਾ। ਕੋਈ ਸਾਹਿਬ ਅੱਜ ਕਹਿੰਦੇ ਤਸੱਲੀ ਕਰਾਉਣੀ ਕਰਾਉਣੀ ਆ ਮੈਂ। ਚਲੋ, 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 ਚਲੋ।
ਮਾਨਕਪੁਰੀਆ, ਕੀ ਹੋਇਆ ਵਾ? ਭੱਜ ਨਹੀਂ ਹੁੰਦਾ?
ਚੱਲ ਚੱਲ, ਆਏ ਨੂੰ। ਸਾਰੇ ਪਾਸੇ ਘੁਮਾਈ ਜਾ ਜਿੱਧਰ ਮਰਜ਼ੀ।
ਨਵਾਂ ਕੋਚ ਆ ਗਿਆ ਸਾਡਾ। ਚੱਲ ਚੱਲ ਚੱਲ, ਪਿੱਛੇ ਨੂੰ ਭਜਾ ਕੇ ਦੇ ਸੀਟੀ ਮਾਰ ਕੇ। ਚੱਲ ਚੱਲ ਚੱਲ, ਇੱਧਰ ਨੂੰ। ਹਾਂ, ਪਿੱਛੇ ਨੂੰ ਭਜਾ ਦੀਂ ਹੁਣ। ਹਾਂ, ਚੱਲ ਹੁਣ ਅੱਗੇ ਨੂੰ ਭਜਾ, ਅੱਗੇ ਨੂੰ, ਅੱਗੇ ਨੂੰ ਹੱਥ ਕਰ ਦੇ। ਹਾਂ ਹਾਂ, ਚੱਲ ਚੱਲ ਚੱਲ, ਫੇਰ ਉੱਧਰ ਨੂੰ। ਹਾਂ, ਸ਼ਾਬਾਸ਼ ਸ਼ਾਬਾਸ਼, ਚੱਲ ਚੱਲ, ਸ਼ਾਬਾਸ਼ ਸ਼ਾਬਾਸ਼, ਚੱਲ ਚੱਲ ਚੱਲ। ਕੀ ਕਰਦੇ ਆ? ਇਸ਼ਾਰਾ ਵੇਖੋ ਇਹਦਾ। ਜਾਂਦੇ ਜਾਂਦੇ ਹਜੇ। ਚੱਲ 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 ਚੱਲ, ਜਾਂਦੇ ਪਿੱਛੇ, ਜਾਂਦੇ ਹਜੇ, ਜਾਂਦੇ। ਪਿੱਛੇ ਨੂੰ ਕਿਹਾ, ਪਿੱਛੇ ਨੂੰ ਚਲੋ। ਅੱਗੇ ਨੂੰ ਲੈ ਆ। ਪਰੇ ਨੂੰ ਭਜਾ ਸਕੂਲ ਵੱਲ ਨੂੰ। ਜਾਂਦੇ। ਪਿੱਛੇ ਨੂੰ, ਪਿੱਛੇ ਨੂੰ, ਹੱਥ ਵੱਲ ਵੇਖੋ ਉਹਦੇ। ਅੱਗੇ ਨੂੰ ਆ ਜਾਓ, ਅੱਗੇ ਨੂੰ। ਕੀ ਹੋਇਆ ਸੀ? 36 ਦੀ ਕਿੱਦਾਂ?
ਠੀਕ ਆ, ਠੀਕ ਆ।
ਕਿੱਦਾਂ ਫੇਰ ਅੱਜ ਕਿੱਦਾਂ ਕੋਚ ਨੇ ਕਰਾਤੀਆਂ ਤਸੱਲੀਆਂ?
ਪੂਰੀਆਂ, ਪੂਰੀਆਂ।
ਹਾਂ।
ਅੱਜ ਇੰਨੀ ਲੰਪ ਪੈਣ ਡਈ ਆ।
ਹਾਂ।
ਬਾਂਹ ਜਿੱਡੀ।
ਹਾਂ, ਤੇ ਬਾਜੂਗਾ ਹੁਣ ਕਿ ਨਹੀਂ ਕੋਚ ਤੋਂ?
ਨਹੀਂ, ਔਖਾ ਕੰਮ। ਪੱਠੀ ਵੀ ਐਂ ਡਿੱਗਣ ਨੂੰ ਫਿਰਦੀ ਓ।
ਹਾਂ, ਕੋਚ ਸਾਹਿਬ ਕੀ ਕਹਿੰਦੇ ਆ? ਉਧਰ ਕੀ ਚੱਲ ਪਿਆ ਮਗਰ ਤੇਰੇ? ਹੈਂ?
ਪੈ ਗਿਆ ਪੰਗਾ ਤੇ।
ਔਖਾ ਹੀ ਆ ਕੰਮ।
ਵੇਖੀਂ ਪੱਠੀ ਡਿੱਗਦੀ ਥੱਲੇ।
ਖਿੱਚ ਕੇ, ਖਿੱਚ ਕੇ, ਤੂੰ ਖਿੱਚ ਕੇ।
ਨਹੀਂ, ਮੈਂ ਤੇ ਜਾ, ਮੈਂ ਤੇ ਲਵਾਈ ਜਾਣੇ ਤੁਹਾਡੇ। ਚੱਲ, ਚੱਲ, ਚੱਲ। ਖਿੱਚ ਕੇ। ਚੱਲ, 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 ਖਿੱਚ। ਚੱਲ, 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 ਇੰਨੇ ਉੱਚੇ ਨਹੀਂ ਜਾਣ ਦੀ ਲੋੜ, ਥੱਲੇ ਰੱਖ। ਚੱਲ, ਚੱਲ, ਚੱਲ। ਬਹੁਤ ਵਧੀਆ। ਚੱਲ, ਚੱਲ, ਚੱਲ। ਚੱਲ, ਚੱਲ, ਤੂੰ ਨਹੀਂ ਹੋਇਆ। ਚੱਲ, ਚੱਲ, ਚੱਲ। ਬਾਂਹ ਸਿੱਧੀ ਰੱਖ। ਹਾਂ। ਚੱਲ, ਚੱਲ, ਕਿੰਨੇ?
ਖਿੱਚ ਕੇ, ਖਿੱਚ ਕੇ ਸਹਿਜ ਪੁੱਤ, ਸ਼ਾਬਾਸ਼। ਸ਼ਾਬਾਸ਼ ਕੋਟੀ, ਸ਼ਾਬਾਸ਼ ਜੋਤੇ, ਸ਼ਾਬਾਸ਼ ਮੁੰਡਿਓ, ਸ਼ਾਬਾਸ਼। ਸ਼ਾਬਾਸ਼ ਜੋਤੇ, ਚੱਲ, ਚੱਲ, ਚੱਲ।
ਅਮਨ ਬਾਈ, ਇਹਨਾਂ ਦਾ ਕਿੰਨਾ ਟਾਈਮ ਲਵਾਉਣਾ?
15।
35, ਚਲੋ।
ਹਾਂ, ਵੈਰੀ ਗੁੱਡ। ਮਾੜਾ ਚੁੱਕ ਕੇ, ਹਾਂ, ਸਟੈਪ। ਸ਼ਾਬਾਸ਼, ਬਹੁਤ ਵਧੀਆ। ਖਿੱਚ ਕੇ।
15 ਹੋ ਗਏ।
35 ਬੋਲਿਆ, 30 ਤੇ ਜਾ ਕੇ ਤੂੰ ਪਹਿਲਾਂ। ਚੱਲ, ਚੱਲ, ਚੱਲ।
ਅੱਜ ਹੋਣਗੀਆਂ ਤਸੱਲੀਆਂ।
ਚੱਲ, ਸ਼ਾਬਾਸ਼, ਸ਼ਾਬਾਸ਼, ਖਿੱਚ ਕੇ।
ਉਹ ਇੱਥੇ ਕੀ ਕੁੰਡ ਬਣਾ ਲਿਆ, ਹਵਾ ਲੈ।
ਚੱਲ, ਚੱਲ, ਚੱਲ। ਖਿੱਚ, ਬਹਿ ਗਿਆ। ਚੱਲ, ਚੱਲ। ਲਾਲੀ, ਕੀ ਗੱਲ ਐ? 30 ਹੋ ਗਏ। ਤੈਨੂੰ ਭੈਣ ਲੇਜ਼ਰ ਕਰਾ ਨਾ ਮਾੜਾ। ਬਾਹਾਂ ਰੱਖ। ਚੱਲ, ਚੱਲ, ਚੱਲ। ਚੱਲ। ਤੇਜ਼ ਤੇਰੀਆਂ ਲੱਤਾਂ, ਹੌਲੀ ਹੌਲੀ। ਚੱਲ।
40 ਹੋ ਗਏ। 40।
45 ਦੱਸ ਦੇ।
45 ਹੋ ਗਏ ਬਾਈ।
ਸਹਿਜ ਛਾਇਆ ਪਿਆ ਵਾ, ਸਹਿਜ ਵਾਂਗੂ ਲਾਉਂਦਾ ਕੋਈ? ਤੁਹਾਡੇ ਚੋਂ ਵੀ ਨਹੀਂ ਲਾਉਂਦਾ ਕੋਈ ਸਹਿਜ ਵਾਂਗੂ ਸੈੱਟ।
ਚੱਲ, ਚੱਲ, ਖਿੱਚ ਕੇ। 20। ਹਾਂ, ਹਾਂ, ਖਿੱਚ ਕੇ।
ਚੱਲ।
ਲੈ ਬਾਹਾਂ ਗਾਂਹ ਰੱਖ।
911, 911।
ਚੱਲ, ਚੱਲ, ਚੱਲ।
ਕਿੰਨਾ? ਕਿੰਨਾ?
ਚੱਲ। 30। ਚਲੋ ਨਿੱਕੇ, ਨਿਕਲ ਜਾ। ਚੱਲ, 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 ਚੱਲ ਤੇ।
ਚਲੋ, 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 ਚਲੋ।
ਚੱਲ, ਚੱਲ, ਚੱਲ। 35। ਨਿਕਲ ਜਾ ਤੈਨੂੰ। ਚੱਲ, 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 ਖਿੱਚ ਕੇ।
40।
ਚੱਲ, ਚੱਲ, ਖਿੱਚ।
ਇਹ ਤਾਂ ਕੋਟੀ ਕਹਿੰਦਾ 45 ਸੈਕਿੰਡ ਪੂਰੇ ਕਰਨੇ।
45।
ਪਿੰਡ ਗਿਆ ਸੀ। ਵੱਡੇ ਵੱਡੇ ਟਰੈਕਟਰ ਆ, ਜਦੋਂ ਮਰਜ਼ੀ ਆ ਤੇ ਛੱਤੀ ਨਹੀਂ ਲੈ ਟੋਜਨ ਪਾ ਲਈ।
ਤੇ ਅੱਜ ਤੁਗੇ?
ਭਾਈ।
ਤੁਗੇ ਅੱਜ?
ਏਦਾਂ ਆ ਜਾ, ਏਦਾਂ।
ਮਿਹਨਤ ਨਾਲ ਚੱਲ ਜਾ ਇਹਦੇ ਲਾਗੇ। ਕੁਸ਼ਤੀ ਕਾਹਦੀ ਤੁਗੇ, ਏਦਾਂ ਆ। ਏਦਾਂ ਆ ਗਾ ਤੁਗੇ, ਕੁਸ਼ਤੀ ਕੀ?
ਉਹ ਦੋਵੇਂ ਚੱਲਦੇ।
ਤੁਗੇ ਏਦਾਂ ਜ਼ੋਰ ਪਰਖਿਆ ਜਾਣਾ ਕਹਿ।
ਮੂੰਹ ਐ ਨੂੰ ਸਾਰੇ, ਐ ਨੂੰ, ਸੌਰੀ, ਮੂੰਹ ਨੂੰ।
ਹੈਂ ਓਏ? ਚਲੋ। ਕਹਿ ਏਦਾਂ ਜ਼ੋਰ ਪਰਖਿਆ ਜਾਣਾ ਵਾ।
ਏਦਾਂ ਜ਼ੋਰ ਪਰਖਿਆ ਜਾਣਾ ਵਾ।
ਓ ਵੇ। ਤੁਗੇ ਮਸ਼ੀਨਰੀ ਨਾਲ ਨਹੀਂ ਤੁਗੇ ਕੋਈ ਗਾ। ਭਾਜੀ, ਇੱਕ ਮਿੰਟ। ਪਰਖਿਆ ਜਾਣਾ ਰਿਸ਼ਤੇਦਾਰਾਂ ਦਾ ਅੱਜ।
ਹਾਂ, ਦੇਖਦੇ ਆ ਹੁਣ ਕਿਹੜਾ ਪਾਸੋਂ ਕਰਦੀ। ਚਲੋ, ਚਲੋ, ਬਹੁਤ ਵਧੀਆ ਦੋਵੇਂ ਹਜੇ ਬਹੁਤ ਵਧੀਆ ਚੱਲ ਰਹੇ। ਬਹੁਤ ਵਧੀਆ, ਬਹੁਤ ਵਧੀਆ। ਦੇਖਣਾ ਆ ਤੁਹਾਡੇ 45 ਸੈਕਿੰਡ ਪਹਿਲਾਂ ਕਿਹੜੇ ਪਾਸੇ। ਚਲੋ, ਚਲੋ।
ਲਓ ਵੀ ਜ਼ੋਰ ਪਰਖਿਆ ਜਾਣਾ ਝੋਟਿਆਂ ਦਾ ਅੱਜ।
15।
ਸ਼ਾਬਾਸ਼, ਖਿੱਚ।
ਸਹਿਜ, ਉਹ ਵੀ ਸਹਿਜ ਜਾਣਾ ਨਹੀਂ ਆ, ਚੱਲਣ ਦੇ ਕੰਮ ਨੂੰ, ਉਹ ਥੱਕ ਗਿਆ ਪਿੱਛਿਓਂ।
ਚੱਲ, ਚੱਲ, ਚੱਲ।
20 ਹੋ ਗਏ, 20।
ਓ ਵੇ, ਓ ਵੇ, ਓ ਵੇ, ਥਾਪੀਆਂ ਨਾਲੇ ਚੱਲ ਪਈਆਂ, ਓ ਵੇ।
ਚੱਲ, ਚੱਲ। 30। ਖਿੱਚ ਕੇ। ਹਾਂ, ਹਾਂ, ਵੈਰੀ ਗੁੱਡ।
35।
ਸ਼ਾਬਾਸ਼। ਹਾਂ, ਸਹੀ ਹੈ।
40।
ਸ਼ਾਬਾਸ਼। ਚੱਲ, ਚੱਲ, ਖਿੱਚ, ਰਹਿ ਗਏ ਪੰਜ।
45।
36 ਦੀ ਰਿਐਕਸ਼ਨ, ਉਧਰ ਨੂੰ, ਉਧਰ ਨੂੰ। ਕਹਿ, ਓ ਵੇ, ਓ ਵੇ, ਓ ਵੇ, ਕਰ ਗੱਲ, ਹਟ, ਹਟ। ਲਓ ਵੀ ਅੱਜ ਤਸੱਲੀਆਂ ਕਰਾਤੀਆਂ ਕੋਚ ਸਾਹਿਬ ਨੇ ਪੂਰੀਆਂ। ਸਹਿਜ, ਕਰਾਈਆਂ ਕਿ ਨਹੀਂ?
ਰਹਿ ਗਿਆ ਜੀ ਉਧਰ।
ਉਹ ਬਾਤਾ ਹੀ ਕਹਿੰਦੇ, ਓ ਵੇ, ਉਹ ਚੱਕ ਥਾਪੀ ਚੱਲਦੀ ਅੱਜ।
ਨੀਵਾਂ ਹੋਏ ਮਾੜਾ ਜਿਹਾ ਨੀਵਾਂ। ਹਾਂ, ਬਸ ਇੱਥੇ ਰਹਿਣਾ।
ਤੂੰ ਕਿ ਖਾਦਾ ਘਰ ਦੀਆਂ ਖੁਰਾਕਾਂ ਖਾਧੀਆਂ ਸਹਿਜ।
ਸਿੱਧਾ ਵੇਖੋ ਬਸ, ਕਿਤੇ ਨਹੀਂ ਜਾਣਾ ਤੁਹਾਡੇ, ਦੇਖੀ ਜਾ। ਥੋੜਾ ਲੱਕ ਗਿਆ ਤੇ ਪਿੱਛੇ ਨੂੰ।
20 ਚ ਹੀ ਬਿਠਾਤਾ।
ਨਹੀਂ ਨਹੀਂ, ਪਿੱਛੇ ਤੋਂ।
35।
30। ਚੁੱਪ ਕਰ ਜਾ ਮੈਂ। 30 35 45 ਹੈ।
ਚਲੋ ਚਲੋ ਚਲੋ, ਥੱਲੇ ਹੋਗਾ
ਭਾਈ, ਮੈਨੂੰ ਭੁਲੇਖਾ ਲੱਗ ਗਿਆ।
ਇੱਥੇ।
40। ਹੋਈ ਚੱਲੇ। 45 45।
ਲੱਕ ਨੀਵਾਂ ਰੱਖ, ਥੱਲੇ ਗੋਡੇ ਮੋੜ, ਲੱਕ ਸਿੱਧਾ ਰੱਖ।
ਭਾਈ, ਉਹ ਆਇਆ ਨਹੀਂ ਸੁੱਖਾ।
ਗੋਡੇ ਮੋੜ ਆਵੇ ਏਦਾਂ।
ਭਾਈ, ਸੁੱਖਾ ਦੇਖਿਆ ਭਾਈ, ਫਾਰਮ ਟਰੈਕ ਆਇਆ ਨਹੀਂ।
ਪਿੱਛੇ ਨੂੰ ਹੋ ਜਾ, ਥੱਲੇ ਨੂੰ ਹੋ ਜਾ, ਇੱਥੇ ਹੋ।
ਆ ਦੇਖ ਮੈਂ।
ਹਾਂ, ਪਿੱਛੇ ਨੂੰ। ਹਾਂ।
ਭਾਜੀ, ਮੜੇ ਸੁੱਖੇ ਵੱਲ ਧਿਆਨ ਦਿਓ।
ਸੁੱਖਿਆ, ਇੱਧਰ ਆ ਓਏ। ਚੱਲ।
ਚੱਲ ਆ ਗਿਆ ਯਾਰ।
ਖੜਾ ਹੋ ਜਾ ਇੱਥੇ।
ਟੈਟ
ਕਰ।
ਚੱਲ ਚੱਲ, ਇੱਥੇ ਭਾਜੀ, ਇੱਥੇ ਖੜਾ ਕਰ ਲੈ ਇਹਨੂੰ ਇੱਥੇ।
ਮੈਂ ਘਰੋਂ ਲੈ ਆਉਣਾ। ਇੱਥੇ ਰੁਕ ਜਾ।
ਕੀ ਹੋ ਗਿਆ?
ਇਹਦੇ ਦੁਬਾਰਾ ਲਾਉਣਾ ਈ।
ਇਹਦੇ 30 ਦੇ ਭਾਈ 45 ਲਾਉਣੇ।
ਆਉਣਾ ਕਿੱਦਾਂ ਨਹੀਂ, ਇਹਦੇ ਬਾਬੇ ਦਾ ਫੋਨ ਵੀ ਸਾਰਾ ਕੁਝ ਦੇਖੀ ਜਾ।
ਸਹਿਜ ਓਏ, ਹੁਣ ਠੀਕ ਆ ਸਹਿਜ?
ਹੋ ਗਏ ਤੁਹਾਡੇ?
ਹੋ ਗਏ ਇਹਨਾਂ ਦੇ 45।
ਹਾਂਜੀ ਭਾਈ।
ਉੱਠ ਜਾ।
ਉਹਨਾਂ ਆਵੇ ਪੀਤੇ 45 ਕੇ ਫਟੀ ਏਦਾਂ ਕਰ ਦੇਣੀ।
ਨੀਵਾਂ ਹੋ ਥੋੜਾ, ਅੱਡੀਆਂ ਚੁੱਕ।
ਇਹਨੂੰ ਪੁੱਛ ਤੂੰ ਕਿ ਹੁਣ ਕਿੱਦਾਂ ਲੱਗਣ ਦੇ, ਬਹਾਨੇ ਨਾ ਮਾਰ।
ਇਦਾਂ ਇਦਾਂ।
ਅੱਡੀਆਂ ਚੁੱਕ। ਹਾਂ,
ਜਾ।
ਓਏ ਕੋਟੀ ਬੰਨੇ ਹੋ ਜੋ।
ਅੱਡੀਆਂ ਚੁੱਕ ਕੇ ਰੱਖ, ਭੱਜਿਆ ਤੇ ਭਾਰ। ਨੀਵਾਂ ਹੋ ਜਾ ਥੋੜਾ ਜਿਹਾ।
ਸੁੱਖੇ ਕਿਹੜਾ ਖੜਾ ਸੀ ਘਰੇ ਟਰੈਕਟਰ?
ਅੱਡੀਆਂ ਚੁੱਕ।
ਆ ਜਾ, ਕੱਢ ਲੈ ਟਰੈਕਟਰ ਤੂੰ ਵੀ, ਮੈਂ ਵੀ ਆਂਦਾ।
ਤੂੰ ਕਿ ਟਰੈਕਟਰ ਮੈਂ ਹੀ ਅੱਜ।
ਟਰੈਕਟਰ ਮੈਂ ਹੀ ਆ ਜਾ।
ਰਹਿ ਗਏ 5 ਸੈਕਿੰਡ।
ਤੂੰ ਕਿ ਬਾਹਰ ਹੀ ਅੱਜ ਗਰਾਊਂਡੇ ਆਇਆ ਹੋਇਆ ਵਾਂ ਮੈਦਾਨੇ।
ਹਾਂ।
ਕਹਿ ਇਹ ਕੀ ਲੈ।
ਏਦਾਂ ਅੱਗੇ ਗਈ ਹੁਣ ਆਈ।
ਆ ਜਾ, ਕੁਸ਼ਤੀ ਜਾ, ਜਾ।
ਤੂੰ ਕਿ ਨਹੀਂ।
ਮਿਹਨਤ ਜਾ ਹਾਂ।
ਤੇ ਤੂੰ ਆਇਆ।
ਉਹ ਬੁਲਾ।